ਇਹਨਾਂ ਦੋਵਾਂ ਗੱਲਾਂ ਦਾ ਕੀ ਸੰਬੰਧ ਹੈ, ਉਹ ਤੇ ਫਿਰ ਉਹ ਦੱਸਣ ਕਿ ਮਤਲਬ ਕ- ਕੀ ਇਹ ਗੱਲ ਬਣੀ। ਅਸੀਂ ਤਾਂ ਗਰੀਬਾਂ ਦੀ ਗੱਲ ਕਰ ਰਹੇ ਹਾਂ, ਹੁਣ ਉਹ ਗਰੀਬਾਂ ਨੂੰ ਉਹ ਕਿਤੇ ਹੋਰ ਲਿਜਾ ਰਹੇ।
ਆਓ ਜੀ ਆਓ।
ਬਿਲਕੁਲ, ਦੇਖੋ ਜੀ, ਸਾਨੂੰ ਤੇ ਸਾਡਾ ਔਰ ਬਹੁਤ ਸਾਰੇ ਲੋਕਾਂ ਦੇ ਬਹੁਤ ਸਾਰੀਆਂ ਚੀਜ਼ਾਂ ਵਾਸਤੇ ਲੜੇ ਆ। ਬਹੁਤ ਜਿੱਥੇ ਕਾਂਗਰਸ ਦਾ ਵਰਕਰ ਵੀ, ਲੀਡਰ ਵੀ ਇਹ ਕਹਿ ਰਿਹਾ ਸੀ ਕਿ ਇਹਨਾਂ ਨਾਲ ਆਪਾਂ ਮਿਲ ਕੇ ਨਹੀਂ ਲੜਨਾ, ਤੇ ਅਸੀਂ ਉਹਨਾਂ ਦੇ ਖਿਲਾਫ ਲੜ ਰਹੇ ਹਾਂ।
ਸਮਾਜਵਾਦੀ ਪਾਰਟੀ ਤੁਹਾਡੇ ਨਾਲ ਪੂਰੀ ਹੋਊਗੀ?
ਬਿਲਕੁਲ ਸਮਾਜ।
ਹਾਂਜੀ ਡਾਕਟਰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਚੋਣ ਮੁਹਿੰਮ ਪੂਰੀ ਤਰ੍ਹਾਂ ਭਖ ਗਿਆ। ਮੈਂ ਸਾਰੇ ਵਿਧਾਨ ਸਭਾ ਹਲਕਿਆਂ 'ਚ ਬਦਲ ਬਦਲ ਕੇ ਹਲਕਿਆਂ 'ਚ ਜਾ ਰਿਹਾ। ਅੱਜ ਜਿਵੇਂ ਮੈਂ ਸਮਰਾਲਾ ਹਲਕੇ 'ਚ ਆਇਆ, ਕੱਲ ਮੈਂ ਖੰਨੇ 'ਚ ਸੀ, ਪਰਸੋਂ ਪਾਇਲ ਸੀ, ਚੌਥੇ ਮੈਂ ਸਾਹਨੇਵਾਲ ਹਲਕੇ ਸੀ, ਉਦੋਂ ਪਹਿਲਾਂ ਇੱਕ ਦਿਨ ਰਾਏਕੋਟ ਸੀ, ਉਦੋਂ ਪਹਿਲਾਂ ਇੱਕ ਦਿਨ ਬੱਸੀ ਪਠਾਣਾ ਸੀ, ਇਸ ਤਰ੍ਹਾਂ ਅਮਰਗੜ੍ਹ ਸੀ। ਇਸ ਤਰ੍ਹਾਂ ਕਰਕੇ ਮਤਲਬ ਇੱਕ ਰਾਉਂਡ ਤਾਂ ਸਾਰਾ ਕਰੀਬ ਕਰੀਬ ਜ਼ਿਆਦਾਤਰ ਪਾਰਲੀਮੈਂਟ ਕਵਰ ਹੋ ਗਈ ਆ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਮੇਰੇ ਲਈ ਔਰ ਕਾਂਗਰਸ ਪਾਰਟੀ ਲਈ ਕਿ ਲੋਕਾਂ ਦਾ ਰਿਸਪਾਂਸ ਬਹੁਤ ਪੋਜ਼ਿਟਿਵ ਮਿਲ ਰਿਹਾ ਦੋ ਗੱਲਾਂ ਤੇ। ਇੱਕ ਤਾਂ ਲੋਕ ਕੇਂਦਰ ਦੀ ਸਰਕਾਰ, ਭਾਜਪਾ ਦੀ ਸਰਕਾਰ, ਉਹਨਾਂ ਦੀ ਨੀਤੀਆਂ ਦੇ ਖਿਲਾਫ ਬਹੁਤ ਜ਼ਿਆਦਾ ਨੇ, ਕਿਸਾਨ ਭਰਾ ਵੀ ਔਰ ਗਰੀਬ ਲੋਕ ਵੀ ਔਰ ਬਾਕੀ ਸਭ ਲੋਕ ਵੀ, ਕਿ ਉਹਨਾਂ ਨੇ ਕਦੇ ਵੀ ਮਹਿੰਗਾਈ ਦਾ, ਬੇਰੁਜ਼ਗਾਰੀ ਦਾ, ਜਿਹੜੇ ਮੁੱਦੇ ਆ ਇਸ ਮੁਲਕ ਦੇ, ਉਹਦੇ ਤੋਂ ਬਚਦੇ ਰਹਿੰਦੇ ਆ ਔਰ ਟੀਵੀਆਂ ਤੇ ਕੁਝ ਹੋਰ ਹੀ ਚਲਾਉਂਦੇ ਰਹਿੰਦੇ ਆ। ਦੂਸਰਾ ਜਿਹੜਾ ਆ ਜਿਹੜੀ ਝਾੜੂ ਪਾਰਟੀ ਆ, ਦੇਖੋ, ਜਿੱਥੇ ਵੀ ਅਸੀਂ ਜਾ ਰਹੇ ਹਾਂ, ਲੋਕ ਕਹਿ ਰਹੇ ਆ ਕਿ ਇਹਨਾਂ ਵਰਗਾ ਝੂਠਾ ਪਾਰਟੀ ਕੋਈ ਹੋ ਨਹੀਂ ਸਕਦੀ ਤੇ ਸਾਨੂੰ ਸਾਨੂੰ ਝੂਠੇ ਵਾਅਦੇ ਕਰਕੇ ਸਾਡੇ ਤੋਂ ਵੋਟਾਂ ਲੈ ਲਈਆਂ ਔਰ ਅਸੀਂ ਇਸ ਵਾਰ ਇਹਨਾਂ ਨੂੰ ਸਬਕ ਸਿਖਾਵਾਂਗੇ।
ਤੁਹਾਡਾ ਚੋਣ ਮੈਨੀਫੈਸਟੋ ਦੇ ਦੋ ਦੂਜੇ ਦੇ ਚੋਣ ਮੈਨੀਫੈਸਟੋ ਕੰਪੇਅਰ ਕਰਦੇ ਹੋਣੇ ਲੋਕ ਕੀ ਕੀ ਕਹਿੰਦੇ ਆ?
ਨਹੀਂ, ਇੰਨੇ ਇੰਨੀਆਂ ਗੱਲਾਂ ਜਿਹੜਾ ਇੰਨਾ ਡਿਟੇਲਸ ਹੈ। ਦੇਖੋ, ਭਾਜਪਾ ਨੇ ਤਾਂ ਜੇ ਕੈਂਡੀਡੇਟ ਹੀ ਨਹੀਂ ਦਿੱਤਾ, ਝਾੜੂ ਵਾਲਿਆਂ ਦਾ ਤਾਂ ਇਹ ਆ ਕਿ ਉਹ ਕਦੇ ਮੈਨੀਫੈਸਟੋ ਜਾਰੀ ਨਹੀਂ ਕਰਦੇ ਹੈਗੇ, ਐਵੇਂ ਹੀ ਕੁਝ ਬੋਲ ਬਾਲ ਕੇ ਨਿਕਲ ਜਾਂਦੇ ਹੁੰਦੇ ਆ। ਇਹ ਕਾਂਗਰਸ ਪਾਰਟੀ ਹੈ ਜਿਹੜੀ ਡਿਟੇਲਡ ਮੈਨੀਫੈਸਟੋ ਜਾਰੀ ਕਰਦੇ ਆ। ਅਸੀਂ ਉਹ ਮੈਨੀਫੈਸਟੋ ਜਾਰੀ ਕਰਤਾ ਹੈਗਾ ਔਰ ਉਹਦੀ ਜਿਹੜੀਆਂ ਮੁੱਖ ਗੱਲਾਂ ਹੁੰਦੀਆਂ, ਉਹ ਅਸੀਂ ਹਰ ਸਟੇਜ ਤੋਂ ਲੋਕਾਂ ਨੂੰ ਦੱਸਦੇ ਆ ਕਿ ਜੇ ਸਾਡੀ ਸਰਕਾਰ ਕੇਂਦਰ 'ਚ ਬਣਦੀ ਆ ਤੇ ਅਸੀਂ ਆਹ ਚੀਜ਼ਾਂ ਕਰਕੇ ਦਿਆਂਗੇ।
ਡਾਕਟਰ ਤੇ ਸੀਨੀਅਰ ਆਗੂ ਕਹਿ ਰਹੇ ਨੇ ਵੀ ਕਾਂਗਰਸ ਦਾ ਆਪ ਨਾਲ ਗੱਠਜੋੜ ਆ ਅੰਦਰੋਂ ਦੀ, ਤੇ ਦੂਜੇ ਪਾਸੇ ਇਹ ਵੀ ਕਹਿੰਦਾ ਵੀ ਜਿਹੜੇ ਚਮਚਾਗਿਰੀ ਕਰਦੇ ਸੀ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ।
ਅਰੇ ਯਾਰ, ਕੀ ਸਵਾਲ ਪੁੱਛ ਰਹੇ ਹੋ? ਆਦਰ ਆਦਰਨੀ ਹੈ। ਪੰਜਾਬ 'ਚ ਅਸੀਂ ਇਹਨਾਂ ਦੀ ਕਾਰਗੁਜ਼ਾਰੀ ਕਰਕੇ ਇਹਨਾਂ ਨਾਲ ਸਮਝੌਤਾ ਨਹੀਂ ਕੀਤਾ, ਠੀਕ ਹੈ ਜੀ। ਦੂਸਰੇ ਸੂਬਿਆਂ 'ਚ ਹੋ ਗਿਆ, ਦੂਸਰੇ ਸੂਬਿਆਂ ਦਾ ਤਾਂ ਮੈਂ ਜਵਾਬ ਨਹੀਂ ਦੇ ਸਕਦਾ, ਲੇਕਿਨ ਪੰਜਾਬ ਦੀ ਕਾਂਗਰਸ ਦੀ ਲੀਡਰਸ਼ਿਪ ਨੇ, ਕਿਉਂਕਿ ਇਹਨਾਂ ਨੇ ਇੱਥੇ ਕਾਂਗਰਸ ਦੇ ਲੀਡਰਸ ਤੇ ਵਿਜੀਲੈਂਸ ਦੇ ਮਾਧਿਅਮ ਤੋਂ ਔਰ ਦੂਸਰੀਆਂ ਚੀਜ਼ਾਂ ਨਾਲ ਬਹੁਤ ਜ਼ਿਆਦਤੀਆਂ ਕੀਤੀਆਂ ਸੀ। ਇੱਥੇ ਕਾਂਗਰਸ ਦਾ ਵਰਕਰ ਵੀ, ਲੀਡਰ ਵੀ ਇਹ ਕਹਿ ਰਿਹਾ ਸੀ ਕਿ ਇਹਨਾਂ ਨਾਲ ਆਪਾਂ ਮਿਲ ਕੇ ਨਹੀਂ ਲੜਨਾ, ਤੇ ਅਸੀਂ ਉਹਨਾਂ ਦੇ ਖਿਲਾਫ ਲੜ ਰਹੇ ਹਾਂ।
ਸਮਾਜਵਾਦੀ ਪਾਰਟੀ ਤੁਹਾਡੇ ਨਾਲ ਪੂਰੀ ਹੋਗੀ?
ਬਿਲਕੁਲ, ਸਮਾਜਵਾਦੀ ਪਾਰਟੀ ਸਾਡੇ ਨਾਲ ਆ ਔਰ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਸਾਰੀਆਂ ਔਰ ਬਹੁਤ ਸਾਰੇ ਲੋਕ, EMPLOYEES, ਬਹੁਤ ਸਾਰੀਆਂ ਜਥੇਬੰਦੀਆਂ, ਨਰੇਗਾ ਦੀ ਜਥੇਬੰਦੀ ਅੱਜ ਹੀ ਮੈਨੂੰ ਇੱਥੇ ਮਿਲੇ ਸੀ, ਉਹ ਸਾਰੇ ਲੋਕ ਸਾਡੇ ਨਾਲ ਨੇ, ਕਿਉਂਕਿ ਉਹਨਾਂ ਨੇ ਬੀਜੇਪੀ ਵੀ ਦੇਖ ਲਈ ਆ, ਉਹਨਾਂ ਨੂੰ ਤਾਂ ਦਸ ਸਾਲ ਦੇਖਿਆ, ਇਹਨਾਂ ਨੂੰ ਢਾਈ ਸਾਲ ਦੇਖ ਲਿਆ ਹੈਗਾ, ਤੇ ਇਸ ਕਰਕੇ ਸਭ ਨੂੰ ਲੱਗ ਰਿਹਾ ਕਿ ਕਾਂਗਰਸ ਹੀ ਇਕੱਲਾ ਵਿਕਲਪ ਆ ਜਿਹਨੂੰ ਵੋਟ ਦੇਣੀ ਚਾਹੀਦੀ ਹੈ।
ਜਿਵੇਂ ਜਿਵੇਂ ਕੰਮ ਭਖਦਾ ਜਾ ਰਿਹਾ ਜੀ।
ਯਾਰ, ਇੱਕ ਜਾਣਾ ਬੰਦਾ ਬੋਲੋ ਨਾ, ਜੇ ਤਿੰਨ ਜਾਣੇ ਪੁੱਛੋਗੇ ਤੇ ਕਿਵੇਂ ਕੰਮ ਚੱਲੇਗਾ?
ਪਾਰਲੀਮੈਂਟ ਵਿੱਚ ਰਹੇ ਤੇ ਤੁਸੀਂ ਮੋਦੀ ਨਾਲ ਵੀ ਰੂਬਰੂ ਹੋਏ ਹੈਗੇ, ਉਹਨਾਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕੀਤੀ। ਇਸ ਵਕਤ ਜੋ ਪ੍ਰਧਾਨ ਮੰਤਰੀ ਮੋਦੀ ਜਿਸ ਤਰ੍ਹਾਂ ਦੀ ਗੱਲਾਂ ਕਰ ਰਹੇ ਹੈਗੇ, ਉਹਦੇ ਲੱਗ ਤੁਸੀਂ ਸਮਝਦੇ ਕਿ ਪ੍ਰਾਈਮ ਮਿਨਿਸਟਰ ਦੀ ਡਿਗਨਿਟੀ ਨੂੰ ਲੋਕ ਨਹੀਂ ਕਰ ਰਹੇ?
ਬਿਲਕੁਲ, ਦੇਖੋ ਜੀ, ਸਾਨੂੰ ਤੇ ਜਿਹੜਾ ਅਫਸੋਸ ਹੋ ਰਿਹਾ, ਦੇਖੋ, ਸਾਡੇ ਪ੍ਰਧਾਨ ਮੰਤਰੀ ਸਾਡਾ ਸਭ ਦਾ ਪ੍ਰਧਾਨ ਮੰਤਰੀ ਹੁੰਦਾ, ਚਾਹੇ ਅਸੀਂ ਕਿਸੇ ਪਾਰਟੀ ਚੱਲੀਏ, ਉਹ ਸਭ ਦਾ ਪ੍ਰਧਾਨ ਮੰਤਰੀ ਆ। ਉਹ ਅਸੀਂ ਸਿਰਫ ਇੰਨਾ ਕਿਹਾ ਕਿ ਜਿਹੜੇ ਹਿੰਦੁਸਤਾਨ ਦੇ ਗਰੀਬ ਪਰਿਵਾਰ ਹੈ, ਉਹਨਾਂ ਨੂੰ ਅਸੀਂ ਸੈਂਟਰਲ ਗਵਰਨਮੈਂਟ ਬਣਨ ਤੇ ਇੱਕ ਲੱਖ ਰੁਪਏ ਸਾਲਾਨਾ ਦੀ ਮਦਦ ਕਰਾਂਗੇ। ਹੁਣ ਉਹ ਕਹਿ ਰਹੇ ਆ ਪੈਸਾ ਪਾਕਿਸਤਾਨ ਭੇਜਣਗੇ। ਇਹਨਾਂ ਦੋਵਾਂ ਗੱਲਾਂ ਦਾ ਕੀ ਸੰਬੰਧ ਹੈ? ਉਹ ਤੇ ਫਿਰ ਉਹ ਦੱਸਣ ਕਿ ਮਤਲਬ ਕ- ਕੀ ਇਹ ਗੱਲ ਬਣੀ। ਅਸੀਂ ਤਾਂ ਗਰੀਬਾਂ ਦੀ ਗੱਲ ਕਰ ਰਹੇ ਹਾਂ, ਹੁਣ ਗਰੀਬਾਂ ਨੂੰ ਉਹ ਕਿਤੇ ਹੋਰ ਲਿਜਾ ਰਿਹਾ। ਅੱਛਾ, ਪ੍ਰਧਾਨ ਮੰਤਰੀ ਜੀ ਔਰ ਭਾਜਪਾ ਦੇ ਸਾਰੇ ਸੀਨੀਅਰ ਆਗੂਆਂ ਦੀ ਹਮੇਸ਼ਾ ਇਹ ਆਦਤ ਰਹੀ ਆ ਕਿ ਮੁੱਦੇ ਦੀ ਗੱਲ ਤੇ ਨਹੀਂ ਆਉਣਾ ਔਰ ਦੂਸਰੀ ਗੱਲਬਾਤ ਕਿਤੇ ਹੋਰ ਲੈ ਜਾਣਾ।
ਨਰੇਗਾ ਦੀ ਜਿਹੜੀ ਨਵੀਂ ਲੈ ਕੇ ਆ ਰਹੇ, ਚਾਰ ਸੌ ਰੁਪਏ ਦਿਹਾੜੀ ਕਰ ਕਿਆ ਦਿਹਾੜੀਆਂ ਵੀ ਲੱਗੀਆਂ, ਉਹ ਲੱਗਦੀਆਂ ਨਹੀਂ, ਉਹਦਾ ਕੀ ਲੋਕਾਂ ਦਾ ਰਿਸਪੌਂਸ ਨਹੀਂ?
ਬਹੁਤ ਵਧੀਆ। ਤੁਸੀਂ ਆ ਹੁਣੇ ਹੀ ਬੀਬੀਆਂ ਬਹੁਤ ਜ਼ਿਆਦਾ ਬੈਠੀਆਂ ਸੀ, ਉਹ ਉਹਨਾਂ ਨੇ ਤਾਂ ਮੈਨੂੰ ਇੱਕ ਮੰਗ ਪੱਤਰ ਦਿੱਤਾ ਕਿ ਸਾਡੀ ਮਜ਼ਦੂਰੀ ਚਾਰ ਸੌ ਕਹਿ ਦਿਓ, ਕਰ ਦਿਓ। ਜਦੋਂ ਮੈਂ ਉਹਨਾਂ ਨੂੰ ਕਿਹਾ ਇਹ ਤਾਂ ਸਾਡਾ ਫੈਸਲਾ ਹੀ ਆ, ਉਹ ਤਾਂ ਕਹਿੰਦੇ ਕਹਿੰਦੇ ਜੀ ਅਸੀਂ ਤਾਂ ਇਹੀ ਚਾਹੁੰਦੇ ਹਾਂ ਔਰ ਕੁਝ ਸਾਡੇ ਬਿੱਲ ਵਧਾ ਦਿਓ।
ਸਭ ਤੋਂ ਦਸ।